ਵਾਟਰ ਇੱਧਰ ਪਿਆ ਆਪਣਾ, ਇਹਦੇ ਵਿੱਚ ਹੋਰ ਹੈਗਾ ਪੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ 'ਚ। ਤੇ ਆਪਾਂ ਜੀ ਪਹੁੰਚ ਗਏ ਐਮਪੀ ਕੰਬਾਈਨਾਂ ਕੋਲੇ, ਰਿਪੇਅਰਿੰਗ ਚੱਲ ਰਹੀ ਆ। ਤੇ ਇਧਰ ਸਾਹਮਣੇ ਪ੍ਰੀਤ ਆ, ਆਪਾਂ ਇਹਨੂੰ ਪੁੱਛਦੇ ਆ, ਪਹਿਲੀ ਵਾਰੀ ਆਇਆ ਅੱਗੇ ਕੋਈ। ਪਹਿਲੇ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲੋਂ ਕਿੰਨੇ ਕੁ ਸੀਜ਼ਨ ਲਾ ਚੁੱਕਿਆ ਕੰਬਾਈਨਾਂ ਦੇ ਤੂੰ?
ਮੈਂ ਛੇ ਸੱਤ ਵਾਰ ਵੀਰ ਗਿਆ ਸੀ।
ਗਿਆ ਪਹਿਲੇ?
ਹਾਂਜੀ।
ਕੰਬਾਈਨ ਫੁੱਲ ਚਲਾਉਂਦਾ?
ਹਾਂਜੀ।
ਚਲੋ ਵਧੀਆ ਚ ਗੱਲ, ਕੰਬਾਈਨ ਚਲਾਣੀ ਵੀ ਚਾਹੀਦੀ ਆ।
ਹਾਂਜੀ।
ਤੇ ਤੈਨੂੰ ਇਦਾਂ ਦਾ ਇਹ ਏਰੀਆ ਕਿਵੇਂ ਦਾ ਲੱਗਿਆ ਤੈਨੂੰ?
ਇਹ ਬਹੁਤ ਵਧੀਆ ਏਰੀਆ ਹੈ।
ਅੱਛਾ।
ਇੱਥੇ ਅੱਗੇ ਤਾਂ ਮੈਂ ਉੱਧਰ ਗਿਆ ਸੀ ਐਮਪੀ 'ਚ, ਉੱਥੇ ਮੇਰਾ ਦਿਲ ਨਹੀਂ ਲੱਗਦਾ ਸੀ। ਇੱਥੇ ਵੀਰ ਨਾਲ ਹੋਰ ਵੀ ਹੈਗੇ ਨੇ, ਵਧੀਆ ਦਿਲ ਲੱਗਿਆ ਹੈ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਹੋਰ ਬਾਕੀ ਰਿਪੇਅਰਿੰਗ ਦਾ ਕਿੰਨਾ ਕੁ ਕੰਮ ਰਹਿ ਗਿਆ ਆਪਣਾ?
ਸਾਡਾ ਬਸ ਅਸੀਂ ਹੁਣ ਸਾਰਾ ਸਮਾਨ ਖੋਲ ਦਿੱਤਾ, ਬਸ ਫਿੱਟ ਹੀ ਕਰਨੀ ਹੈ ਜੀ।
ਅਹ ਤੇ ਸੀਜ਼ਨ ਮੇਰਾ ਵੀਰ ਵਧੀਆ ਲਾ ਕੇ ਜਾਣਾ, ਯਾਦ ਕਰਾਂਗੇ ਤੈਨੂੰ, ਠੀਕ ਹੈ।
ਵਧੀਆ ਵਧੀਆ ਲਾ ਕੇ। ਹਾਂਜੀ ਹਾਂਜੀ।
ਤੇ ਜੇ ਕੋਈ ਤੇਰਾ ਮਾਲਕ ਕੋਈ ਗੱਲ ਮਾੜੀ ਮੋਟੀ ਕਹਿ ਵੀ ਦੇ, ਬਰਦਾਸ਼ਤ ਕਰਨੀ ਪੈ ਸਕਦੀ ਹੈ, ਠੀਕ ਹੈ।
ਨਹੀਂ ਨਹੀਂ, ਉਹ ਤਾਂ ਪਤਾ। ਠੀਕ ਹੈ ਜੀ।
ਇਹ ਨਹੀਂ ਕਹਿਣਾ ਕਿ ਆਪਾਂ ਯਾਰ ਤੂੰ ਮੈਨੂੰ ਆਹ ਗੱਲ ਕੀਤੀ ਜਾਂ ਉਹ ਕੀਤੀ ਆ, ਭਰਾਵਾਂ ਦਾ ਸੀਜ਼ਨ ਲਾ ਕੇ ਜਾਣਾ।
ਹਾਂਜੀ ਹਾਂਜੀ।
ਹਾਂ, ਤੇ ਮਸ਼ੀਨ ਬਹੁਤ ਵਧੀਆ ਤੇਰੀ। ਤੇ ਆਹ ਦੇਖੋ ਜੀ, ਪ੍ਰੀਤ ਕੰਬਾਈਨ ਦੀ ਰਿਪੇਅਰਿੰਗ ਚੱਲ ਰਹੀ ਹੈ ਇੱਧਰ ਸਾਹਮਣੇ। ਤੇ ਤੁਹਾਨੂੰ ਆਪਾਂ ਹੋਰ ਵੀ ਵਿਖਾਵਾਂਗੇ, ਬੰਦੇ ਹੋਰ ਵੀ ਆਏ ਮਸ਼ੀਨਾਂ ਲੈ ਕੇ ਇੱਥੇ। ਯਾਨੀ ਕਿ ਅਸੀਂ ਤਾਂ ਇੱਥੇ ਪਹਿਲਾਂ ਕੱਢਣ ਦੀ ਸੰਭਾਵਨਾ ਸੀ ਸਾਡੀ, ਤੇ ਅਸੀਂ ਫਿਰ ਹਿਸਾਬ ਲਾਇਆ ਵੀ ਚੱਲ ਇੱਥੇ ਛਾਂ ਸੀਗੀ ਨਾਲ ਵਧੀਆ, ਥੋੜਾ ਮਾੜਾ ਮਾੜਾ ਵੈਲਡਿੰਗ ਦਾ ਕੰਮ ਉਹ ਕਰਾ ਲਾਂਗੇ ਆਪਾਂ, ਇੱਥੋਂ ਵੈਲਡਿੰਗ ਲੈ ਆਵਾਂਗੇ। ਤੇ ਆ ਮਸ਼ੀਨ ਦੇਖ ਲਓ, ਤੁਸੀਂ ਕਹਿੰਦੇ ਮਸ਼ੀਨਾਂ ਰਿਪੇਅਰ ਨਹੀਂ ਕਰਦੇ, ਮਸ਼ੀਨ ਪੂਰੀ ਬਾਹਰ ਖੋਲੀ ਪਈ ਆ। ਵੀ ਕਈ ਬੰਦੇ ਹੁੰਦੇ ਨਾ ਬਾਹਰ ਉਵੇਂ ਹੀ ਮਾੜਾ ਮਾੜਾ ਗਰੀਸ ਕਰਕੇ ਚਲੋ ਚਲਾ ਦਈਏ, ਮਸ਼ੀਨਾਂ ਫਿਰ ਖੇਤਾਂ 'ਚ ਖੜਦੀਆਂ ਹੀ ਖੜਦੀਆਂ ਨੇ। ਆ ਦੇਖੋ, ਪਿੱਛੋਂ ਪੂਰੀ ਖਾਲੀ ਕੀਤੀ ਹੈ ਕੰਬਾਈਨ, ਥ੍ਰੈਸ਼ਰ ਗੈਟ ਮੇਰਾ ਬਿਲਕੁਲ ਸਹੀ ਹੈ, ਸਟਾਪ ਅੱਕਰ ਵੀ ਸਹੀ ਨੇ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਧਰ ਐਚ ਆਰ ਐਸ ਵੱਲੇ। ਬਾਕੀ ਤੁਸੀਂ ਅੰਦਾਜ਼ਾ ਲਾ ਕੇ ਵੀ ਦੱਸਿਆ ਜੀ ਕਿ ਪ੍ਰੀਤ ਕਿਹੜਾ ਮਾਡਲ ਹੋ ਸਕਦੀ ਕੰਬਾਈਨ। ਇਹ ਮਾਡਲ ਦਾ ਮੈਨੂੰ ਨਹੀਂ ਪਤਾ, ਬਾਈ ਦੇ ਗਈ, ਆਪਾਂ ਪੁੱਛਿਆ ਵੀ ਨਹੀਂ, ਤੁਸੀਂ ਆਪ ਦੱਸਣਾ ਜੀ ਕਿਹੜਾ ਮਾਡਲ ਹੋ ਸਕਦੀ ਆ। ਇੱਧਰ ਐਚ ਐਸ ਆਰ ਵਾਲੇ ਆ ਗਏ ਜੀ। ਬੰਦਾ ਲੱਗਦਾ ਸਵੇਰੇ ਫਿਰ ਪੰਜ ਵਜੇ ਉੱਠ ਕੇ ਲੱਗਿਆ, ਮੈਨੂੰ ਲੱਗਦਾ ਇਹਨਾਂ ਨੇ ਕੁਝ ਕੀਤਾ ਹੀ ਕੋਈ ਨਹੀਂ, ਪਰ ਲੇਟ ਰੂਟ ਆਇਆ ਕੱਲ, ਕੀ ਚੱਕਰ ਹੈ? ਹੋਰ ਬਾਈ ਲੱਗਾ? ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਪਹਿਲੇ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਬੰਦੇ ਆਏ ਕੰਬਾਈਨ ਤੇ ਤੁਸੀਂ?
ਦੋ ਬੰਦੇ।
ਦੋ ਹੀ ਆਏ ਜੀ, ਤੇ ਬਾਕੀ ਕਿੱਥੇ ਚਲੇ ਗਏ?
ਬਾਕੀ ਬਾਅਦ ਚ ਆਉਣਗੇ।
ਕਦੋਂ? ਜਦ ਰਿਪੇਅਰ ਹੋ ਗਈ? ਅੱਛਾ, ਯਾਨੀ ਕਿ ਉਹ ਰਿਪੇਅਰ ਦਾ ਫਾਇਦਾ ਉਠਾ ਰਹੇ ਨੇ ਕਿ ਉਹਦੇ ਨਾਲ ਬੰਦਾ ਆਪੇ ਕਰ ਕੁਰ ਲਏਗਾ, ਤਾਂ ਅਸੀਂ ਚਲ ਮੌਕੇ ਜਾਵਾਂ, ਚਲਾ ਸਟੀਅਰਿੰਗ ਤੇ ਬੈਠਣ ਲੱਗੇ ਜਾਵਾਂਗੇ, ਇਵੇਂ ਗੱਲ ਹੈ ਨਾ?
ਹੋਰ
ਤੇ ਤੇਰਾ ਕੰਮ ਤਕਰੀਬਨ ਥੋੜਾ ਹੀ, ਇੰਨਾ ਜ਼ਿਆਦਾ ਨਹੀਂ ਹੈਗਾ ਕੰਬਾਈਨ ਦਾ, ਹਿਸਾਬ ਦਾ ਹੀ ਆ ਹਨਾ।
ਆਪਣਾ ਕੰਮ ਕੋਈ ਨਹੀਂ ਖਾਸ ਹੈਗਾ।
ਥ੍ਰੈਸ਼ਰ ਕਰਨਾ, ਬਾਸਕਟ ਪਾਉਣੀ, ਕੋਈ ਜ਼ਿਆਦਾ ਨਹੀਂ ਮਸ਼ੀਨ ਦਾ ਕੰਮ ਹੈਗਾ ਜੀ ਇਹ। ਮੇਰੇ ਖਿਆਲ 'ਚ ਪਹਿਲੀ ਇੱਕ ਅੱਧਾ ਸੀਨ ਅੱਗੇ ਆਈ ਆ ਤੇ ਆਹ ਦੂਸਰਾ ਸੀਨ ਬਾਹਰ ਆਈ ਆ ਕੰਬਾਈਨ ਜਦੋਂ ਨਵੀਂ ਲਈ ਆ। ਕਿਹੜਾ ਮਾਡਲ ਇਹ?
ਇਹ ਪੰਦਰਾਂ।
ਪੰਦਰਾਂ ਮਾਡਲ ਹੈ ਜੀ। ਤੇ ਐਚ ਆਰ ਐਸ ਮਸ਼ੀਨ ਬਹੁਤ ਵਧੀਆ ਬਣੀ ਆ। ਤੇ ਤਕਰੀਬਨ ਬੰਦਿਆਂ ਨੇ ਲਈ ਜਦੋਂ ਲਈ ਆ ਇਹ ਇੱਕ ਦੋ ਸੀਜ਼ਨ ਹੋਏ, ਇੱਕ ਦੋ ਸੀਜ਼ਨ ਹੈ।
ਡਿਕਸਾਂ ਲਾਈਆਂ ਨੇ।
ਡਿਕਸਾਂ ਹੁਣ ਲਾਈਆਂ ਜੀ, ਵਧੀਆ ਬ੍ਰੇਕ ਲੱਗਦੀ ਆ।
ਹਾਂ, ਪਿਛਲੇ ਸੀਜ਼ਨ ਲੱਗ ਗਿਆ। ਮੈਂ ਨਾ ਨਜ਼ਾਰਾ ਆ ਗਿਆ ਵੇ।
ਡਿਕਸਾਂ ਡੁਕਸਾਂ ਲੱਗੀਆਂ ਹੋਈਆਂ ਬਾਈ, ਬੰਦੇ ਨੇ ਲਾਈਆਂ ਨੇ ਸ਼ੌਂਕ ਨਾਲ ਤੇ ਵਧੀਆ ਡਿਕਸਾਂ। ਉਹ ਤੇ ਨਟ ਦੋ ਪਾਲੀ ਕਲੱਚ ਵਾਲੇ ਉੱਪਰਲੇ ਪਾਏ ਨੇ ਆ ਵਾਲੇ, ਉਹ ਉਤਲੇ ਪਲੇਟ ਵਾਲੇ।
ਉਹ ਪਾਏ ਹੋਏ ਨੇ।
ਆਹ ਮੋਰਨੀਆਂ ਵੱਡੀਆਂ ਕੀਤੀਆਂ ਨੇ ਸ਼ੌਂਕ ਨਾਲ।
ਆਪ ਕੀਤੀਆਂ ਜੀ ਆ ਮੋਰਨੀਆਂ, ਮੈਂ ਹਰ ਉਹਨਾਂ ਨਾਲ ਲਾ ਕੇ ਦਿੱਤੀਆਂ ਨੇ।
ਆਪ ਆਪ ਹੂੰ ਨਾ ਨਾ, ਆਪ ਲਾਈਆਂ ਨੇ।
ਆ ਦੇਖੋ ਜੀ, ਬੰਦੇ ਨੇ ਮੋਰਨੀਆਂ ਮੋਰਨੀਆਂ ਆਇਆ ਵਧੀਆ ਲਾਈਆਂ ਨੇ, ਯਾਨੀ ਕਿ ਮਸ਼ੀਨ ਦੇ ਨਾਲ ਜਿਹੜੇ ਹੁਣ ਨਵੇਂ ਮਾਡਲ ਚ ਆ ਰਹੇ ਉਹ ਚੀਜ਼ਾਂ ਲਾਈਆਂ ਇਹਨਾਂ ਨੇ ਬਣਾ ਕੇ। ਇਹ ਬਣੀ ਬਣਾਈ ਮਿਲ ਜਾਂਦੀਆਂ?
ਹੋਰ।
ਕਿੰਨੇ ਦੀ ਇੱਕ ਮਿਲੀ ਆ?
ਤਿੰਨ ਹਜ਼ਾਰ ਸੈੱਟ ਆ।
ਸੈੱਟ ਸਾਰਾ ਹੀ?
ਆਹੋ, ਦੋਵੇਂ ਉਧਰਲੀ ਤੇ ਉਧਰਲੀ ਤਿੰਨ ਹਜ਼ਾਰ।
ਨਹੀਂ, ਥੱਲੋਂ ਵੀ ਕੰਪਲੀਟ ਹੀ ਆਣਾ, ਇਕੱਲੀ ਪਲੇਟਾਂ ਹੀ?
ਆਹ ਪਲੇਟਾਂ ਆਈਆਂ ਨੇ ਇੰਨੀ ਇੰਨੀਆਂ ਬਸ।
ਇਹ ਤਿੰਨ ਹਜ਼ਾਰ ਦੀ ਨਹੀਂ ਆ ਕੋਈ?
ਤਿੰਨ ਤੋਂ।
ਬੜਾ ਮਹਿੰਗਾ ਯਾਰ ਇੰਨਾ ਕੁ ਸੌਦਾ। ਦੇਖੋ ਬਾਕੀ ਤੁਸੀਂ ਹੁੱਕ ਤੋਂ ਅੰਦਾਜ਼ਾ ਲਾ ਲਓ ਮਸ਼ੀਨ ਬਾਹਰ ਕਿੰਨੀ ਕੁ ਚੱਲੀ ਆ। ਦੇਖੋ ਮਸ਼ੀਨ ਬਿਲਕੁਲ ਨਹੀਂ ਚੱਲੀ, ਇੱਕ ਅੱਧਾ ਸੀਨ ਅੱਗੇ ਚੱਲੀ ਦਾ ਦੂਸਰਾ ਸੀਨ ਹੁਣ ਆਈ ਆ ਬਾਹਰ। ਤੇ ਐਚ ਆਰ ਐਸ ਸਟਾਫ ਕਰ ਬਹੁਤ ਉੱਚਾ ਜੀ ਆ। ਦੇਖੋ ਹੱਥ ਕਿਸੇ ਨੂੰ ਤਾਂ ਨਹੀਂ ਪਹੁੰਚਦਾ, ਕਿਸੇ ਕਿਸੇ ਨੂੰ ਲੱਗਾ। ਤੇ ਮਸ਼ੀਨ ਵੀ ਪੂਰੀ ਸਾਫ਼ ਸੁਥਰੀ ਆ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਜੀ ਆਪਣੇ ਵਾਲੀ ਮਥਾੜੂ ਕੋਲੇ। ਇੱਧਰ ਖੁੱਲੀ ਪਈ, ਇਹਦਾ ਵੀ ਸਮਾਨ ਤਕਰੀਬਨ ਕੱਢਿਆ ਹੀ ਪਿਆ। ਤੇ ਇਹਦਾ ਜੀ ਇੱਕ ਸਟਾਫ ਕਰ ਤੇ ਥੋੜਾ ਜਿਹਾ ਫਾਲਟ ਆ, ਵਿੰਗਾ ਹੋਇਆ, ਵਿੰਗਾ ਵੀ ਨਹੀਂ ਹੋਇਆ। ਤੇ ਇਹਦਾ ਜੀ ਅੱਗੋਂ ਜਾਲੀ ਟੁੱਟੀ ਇੱਥੋਂ ਸਾਹਮਣੇ। ਇਹ ਆਪਾਂ ਹੁਣ ਕਰਦੇ ਜੀ ਇਹਨੂੰ ਵੈਲਡਿੰਗ ਵਗੈਰਾ ਕਰਕੇ ਫਿਰ ਪਾਉਂਦੇ ਆ। ਤੇ ਬਾਕੀ ਤਕਰੀਬਨ ਸਟਾਫ ਸਾਰੇ ਸਹੀ ਆ, ਬੈੱਡ ਬਡੋਕੇ ਆ ਜੀ। ਤੇ ਐਕਸਲ ਪਊਗਾ ਜੀ ਇਹਦਾ, ਇੱਕ ਕਪਲੀਨ ਤੇ ਐਕਸਲ ਮੇਰੇ ਖਿਆਲ ਚ ਪੈਣਗੇ। ਇੱਧਰ ਆ ਛੋਟਾ ਐਕਸਲ ਪਊਗਾ, ਇੱਧਰ ਠੀਕ ਆ ਜੀ। ਤੇ ਆ ਡਕਸ਼ਨ ਤੇਲ ਕਿੱਥੋਂ ਕੱਢੀ ਜਾਂਦੀ ਆ? ਇਹ ਜੀ ਤੇਲ ਨਟ ਤੋਂ ਆ ਰਿਹਾ ਥੱਲੇ ਨੂੰ, ਇੱਧਰ ਵੀ ਨਟ ਤੋਂ ਆ ਰਿਹਾ, ਮਗਲੈਲ ਹੀ ਦੱਬਿਆ ਪਿਆ। ਤੇ ਤੇ ਬਾਕੀ ਚੈੱਕ ਕਰੋ ਤੁਹਾਨੂੰ ਆਪਣੇ ਮਥਾੜੂ ਕਿੱਦਾਂ ਦੀ ਲੱਗੀ ਆ ਜੀ। ਤੇ ਮਸ਼ੀਨ ਚੱਲਣ 'ਚ ਵਧੀਆ, ਬਹੁਤ ਵਧੀਆ ਮਸ਼ੀਨ। ਬਾਕੀ ਨਾ ਥੋੜਾ ਜਿਹਾ ਉਹ ਹਿਸਾਬ ਦਾ ਮਸ਼ੀਨ ਚੱਲਣ 'ਚ ਕੋਈ ਮਾੜੀ ਨਹੀਂ ਹੈਗੀ, ਮਸ਼ੀਨ ਚੱਲਣ ਨੂੰ ਬਹੁਤ ਸੋਹਣੀ ਆ। ਤੇ ਕੰਮ ਕਾਰ ਥੋੜਾ ਜਿਹਾ ਹੈਗਾ, ਜਿਵੇਂ ਕਿ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਕਿ ਬੈਰਿੰਗ ਇਹਨਾਂ ਤਾਂ ਗਰੀਸ ਹੀ ਕਰਾਂਗੇ, ਕਿਉਂਕਿ ਬੈਰਿੰਗ ਬਿਲਕੁਲ ਸਹੀ ਆ। ਇਹ ਇਹ ਬੰਦਾ ਜਿਹੜਾ ਬੰਦਾ ਗਰੀਸ ਕਰਦਾ ਰਿਹਾ, ਬੰਦਾ ਕਾਰੀਗਰ ਸੀ ਆਪਣਾ ਜਿਹਨੇ ਗਰੀਸ ਕੀਤਾ। ਤੇ ਚੈਨਾ ਚੁਣਾ ਵੀ ਬਿਲਕੁਲ ਓਕੇ ਆ। ਆ ਦੇਖੋ ਜੀ ਚੈਨਾ, ਛਾਨੇ ਵੀ ਨਵੇਂ ਪਾ ਕੇ ਲੈ ਆਂਦੇ। ਇੱਧਰ ਤੁਹਾਨੂੰ ਦਸ਼ਮੇਸ਼ ਦਾ ਵੀ ਦਿਖਾਉਣੇ। ਇਹ ਤਾਂ ਆਪਣੀ ਕਾਰ ਹੈ ਦਸ਼ਮੇਸ਼, ਤਾਂ ਕੰਬਾਈਨ ਨਹੀਂ, ਇਹ ਕਾਰ ਆ, ਅਸੀਂ ਇਹਨੂੰ ਕਾਰ ਕਹੀਦਾ ਵੀ ਕਾਰ ਹੈ ਇਹ। ਤੇ ਚਲਾਵਾ ਵੀ ਇਹਦਾ ਬਹੁਤ ਵਧੀਆ, ਮਸ਼ੀਨ ਵੀ ਇੱਕ ਨੰਬਰ ਹੈ, ਚੱਲਣ 'ਚ ਵੀ ਸੋਹਣੀ ਆ ਤੇ ਦੇਖਣ ਵੀ ਸੋਹਣੀ ਆ। ਉੱਤੇ ਇੰਨਾ ਕੁ ਜੋੜਿਆ ਪਿਆ, ਇੰਨਾ ਕੁ ਉੱਤੇ ਜੋੜਿਆ ਪਿਆ ਆ ਜਿਹੜਾ। ਹਾਂ,
ਛਰੀਏ ਦੇ ਵਿੱਚ ਜਿਹੜਾ ਕੋਈ ਪਤਾ ਹੈ।
ਕਿਵੇਂ ਵੱਡੇ ਦੇ ਉੱਤੇ ਆ ਆ ਕਮਾਈ ਮਾੜਾ ਜਿਹਾ ਥੱਲੇ ਨੂੰ
ਕਿਹੜਾ?
ਗੈਰ ਰਮ ਨੂੰ।
ਇੱਧਰ ਘੁਮਾ।
ਬਸ ਬਸ ਬਸ, ਥੱਲੇ ਹੋਰ ਲੈ ਮਾੜਾ ਜਿਹਾ, ਘੁਮਾਈ, ਘੁਮਾ ਕੇ ਲਿਆ। ਬਸ ਬਸ, ਹੌਲੀ ਹੌਲੀ।
ਬਸ।
ਹਾਂ ਬਸ।
ਆਵਾਜ਼ ਲੱਗਣ ਦੇ ਨੇ।
ਗੈਰ ਰਮ ਦੀਆਂ ਦੇਖ ਦੇਖਦੇ ਹਾਂ। ਇੱਕ ਖੁੱਲਣ ਕਿੱਧਰ, ਮਾੜਾ ਜਿਹਾ ਘੁਮਾਈ ਅ- ਅਗਲੇ ਪਾਸੇ ਘੁਮਾਈ ਮਾੜਾ ਜਿਹਾ ਇੱਧਰ ਨੂੰ, ਉਹ ਦੂਜੇ ਪਾਸੇ ਨੂੰ ਹੋਰ। ਬਸ ਬਸ, ਇੱਥੋਂ ਖੁੱਲਣੀਆਂ ਨੇ, ਅੰਦਰ ਬਾਹਰ ਟਿਮਰੀਆਂ ਨੇ ਹਨਾ, ਵੈਲਡਿੰਗ ਕੀਤੀਆਂ ਹੋਈਆਂ। ਨਵੀਆਂ ਲਵਾ ਦਈਏ ਹੈ।
ਇਹ ਹਾਰ ਪਟਰਾ ਬਣ ਗਿਆ, ਡਰਮ ਨਿਕਲਣਾ ਪੈਣਾ ਬਾਹਰ।
ਨਹੀਂ, ਵਿੱਚੇ ਨਿਕਲ ਜਾਣੀਆਂ ਨੇ। ਬਾਕੀ ਆਪਾਂ ਬੰਦੇ ਕੋਲ ਰਾਇ ਲਵਾਂਗੇ ਇੱਕ ਕੋਲੋਂ ਵੀ ਇਹਦਾ ਕੀ ਕਰਨਾ ਚਾਹੀਦਾ। ਉਹ ਆਉਂਦਾ, ਉਹਨੂੰ ਪੁੱਛਦੇ ਹਾਂ। ਤੇ ਮਸ਼ੀਨ ਇਹ ਵੀ ਪੂਰੀ ਖੁੱਲੀ ਹੋਈ ਆ, ਬਸ ਤਕਰੀਬਨ ਪੂਰੀ ਰੈਡੀ ਕੀਤੀ ਹੋਈ ਆ। ਉਹ ਗੱਲ ਨਹੀਂ ਹੈਗੀ ਕਿ ਇਹਦੇ ਵੀ ਬੈਰਿੰਗਾਂ ਬਰਾਟੇ ਬੁਟੇ ਕੀ ਸੈੱਟ ਕਰਨੀਆਂ ਰਹਿੰਦੇ, ਠੀਕ ਹੈ। ਇੱਕ ਵਿੱਚੋਂ ਆਵਾਜ਼ ਆਉਂਦੀ ਠਕ ਠਕ ਜੋ, ਕਿੱਥੋਂ ਆਉਂਦੀ ਹੈ?
ਕਿਹੜੀ?
ਇਹਦੇ ਵਿੱਚੋਂ ਛਾਨਣਾ ਕੋਲੋਂ।
ਹਾਂ, ਨਾ ਕੋਲੋਂ ਉਹ ਨਾੜ ਕੋ ਨਹੀਂ ਹਿੱਕ।
ਹਾਂ, ਕਿਹੜਾ ਕਿਹੜਾ ਅਗਲੇ ਛਾਨਣਾ ਪਿਛਲੇ ਦਾ ਪਾਏ ਤੋਂ ਇਹ ਦੋਵੇਂ ਕਿ ਕੋਈ ਗਾ, ਇੱਕ ਟੁੱਟ ਗਿਆ ਸੀ।
ਪਿਛਲੇ ਦਾ ਟੁੱਟ ਗਿਆ।
ਅੱਛਾ ਜੀ, ਇਹ ਇੱਕ ਨਟ ਦਾ ਮਸਲਾ ਹੈਗਾ, ਨਟ ਵੇਖਣਾ ਜੀ ਇਹਨੂੰ ਕਿਉਂ ਨਹੀਂ ਇਹ ਕਹਿੰਦੇ ਟੁੱਟ ਜਾਂਦਾ, ਕੋਈ ਕਹਿੰਦਾ ਖੜਾਉਂਦਾ ਨਹੀਂ। ਇਹ ਦੇਖਣਾ, ਨਵਾਂ ਨਟ ਲਾਵਾਂਗੇ ਇੱਕ ਇੱਥੇ। ਤੇ ਤੇ ਬਾਈ ਜੀ ਆਪਣਾ ਤਿੰਨ ਕੁ ਦਿਨ ਦਾ ਕੰਮ ਹੈਗਾ ਕੰਬਾਈਨਾਂ ਦਾ, ਤਿੰਨਾਂ ਦਿਨਾਂ 'ਚ ਆਪਾਂ ਤਕਰੀਬਨ ਕਲੀਅਰ ਕਰ ਹੀ ਦੇਣਾ।
ਉਹ ਇੱਕ ਆ ਹੁਣ ਮੇਰੀ ਗੱਲ ਸੁਣ, ਇੱਥੇ ਨਾ ਜਾਮ ਸੀ। ਇੱਕ ਦਿਨ ਚੱਲੀ ਏ, ਇੱਕੇ ਦਿਨ ਚ ਆ ਕੁੜੀ ਆ ਮ- ਮਲੀਆਂ ਮੇਟ ਹੋ ਗਈ ਤੇ ਕੋਈ ਢਿੱਲੀਆਂ ਹੋ ਗਈਆਂ ਨੇ।
ਕੀ
ਅੱਗ ਕੱਢਦੀਆਂ ਸੀ। ਹਾਂ, ਲੱਗਦੀਆਂ ਰਹੀਆਂ ਨੇ।
ਆਈ ਮਾੜਾ ਜਿਹਾ ਇੱਕ ਤੇਰੇ ਕੋਲ ਰਹਿ ਲੈਣੀ ਹੈ।
ਕੀ ਰਹਿ ਲੈਣੀ?
ਆਈ ਇਹ ਬਣਾ ਜੀ, ਇੱਥੇ ਥੋੜਾ ਪੱਤੀਆਂ ਗੈਡ ਦੀ ਫੱਟੀ ਬਾਰੇ ਪੁੱਛਦੇ ਆ ਕਿ ਇਹਨਾਂ ਲਾਉਣਾ ਲਾਈਏ ਕਿ ਕੀ ਕਰੀਏ ਇਹਨਾਂ ਦਾ। ਆ ਦੱਸੀ ਜਾਂਦੇ ਆ ਗੈਡ ਦੀ ਪੱਤੀਆਂ ਵੇਖੀ ਮਾੜਾ ਜਿਹਾ। ਹਾਂ ਹੂੰ ਥੱਲੇ ਥੱਲੇ।
ਥੱਲੇ। ਪੱਤੀਆਂ ਪੱਤੀਆਂ ਬ- ਲਾਣੀ ਪੈਣੀ ਹੈ, ਪੱਤੀ ਤਾਂ ਹੋਈ ਵੀ ਬਰਾਬਰ ਬਰਾਬਰ ਹੋਈ ਪਈ ਹੈ।
ਹੈਂ, ਤੇ ਉਹ ਹੁਣ ਵੇਖੀਏ ਤੇ ਫਿਰ ਬਰਾਬਰ, ਤੇ ਫਿਰ ਉਹ ਆ ਆ ਜੀ ਲੱਗੇ ਨੇ, ਦੇਖੀ ਆ ਚੰਦ ਤੇ ਇਹਨਾਂ ਬਰਾਬਰ ਉਧਰ ਵੀ ਆਈ ਖੜੀ ਹੈ।
ਕੀ? ਪੱਤੀ ਤੇ ਲਾਣੀ ਪੈਣੀ, ਪੱਤੀ ਤੇ ਗੋਲ ਹੈ।
ਹਾਂ, ਸਾਰੇ ਲਾਉਣੀ ਪਊਗੀ ਤੇ ਇੱਕ
ਪੱਤੀ ਗੋਲ ਹੈ। ਹੂੰ, ਪੱਤੀ ਕਿਉਂਕਿ ਯਾਰ ਮਾਲ ਹੀ ਇਹਨੇ ਛਿੱਕਣਾ ਹੁੰਦਾ ਹੈ। ਆ ਪੱਤੀ ਅਮ, ਕਿਨਾਰੀ ਹੋਵੇ ਦੀ ਤਾਂ ਪ- ਮਾਲ ਕੱਢਣਾ ਹੈ।
ਹੂੰ
ਗੁੜੁਮ ਗੁੜੁਮ ਕਰਦੀ ਹੋਈ ਮਸ਼ੀਨ।
ਨਹੀਂ, ਇਹਦਾ ਫਿਰ ਦੂਜਾ ਇਹ ਕਿੱਥੋਂ ਖੁੱਲ ਖੁੱਲਣਗੀਆਂ ਕਿਵੇਂ?
ਆ ਵਿੱਚ ਨਾਟ ਵੈਲਡਿੰਗ ਹੋਏ ਹੁੰਦੇ।
ਹਾਂ,
ਆ ਵਿੱਚ ਵੈਲਡਿੰਗ ਹੋਏ ਨਾ ਡਾ ਦੋ।
ਨਹੀਂ, ਇਹ ਹੁਣ ਇਹਨਾਂ ਨੂੰ ਵੱਢੀ ਇਹ ਖੁੱਲ ਜਾਣਗੇ ਨਾਟ, ਇਹਨਾਂ ਦਾ ਕੀ ਬਣੇਗਾ?
ਸੱਟ ਮਾਰ ਕੇ ਤੇ ਖੋਲ ਕੇ ਵੇਖ ਲਓ, ਜੇ ਖੁੱਲ ਜਾਣ ਤਾਂ ਉਦੋਂ ਵਧੀਆ ਹੈ। ਉਵੇਂ ਪੱਤੀਆਂ ਲਿਆ ਕੇ ਮੈਂ ਸਾਲ ਮਾਰ ਕੇ ਤੇ
ਆਹੋ,
ਕੱਸ ਦਿਆ ਦੇ।
ਤੇ ਜੇ ਨਾ ਖੁੱਲਣ ਤਾਂ ਫਿਰ
ਨਾ ਖੁੱਲਣ ਫਿਰ ਵੈਲਡਿੰਗ ਕਰ ਦੇ ਉੱਤੇ, ਹੋਰ ਕੀ।
ਇਹਨਾਂ ਦੇ?
ਹੂੰ, ਇਹ ਪੱਟ ਕੇ ਨਾਟ ਵੱਢ ਦੇਵੀਂ ਤੇ ਉੱਤੇ ਵੈਲਡਿੰਗ ਕਰ ਦੇਵੀਂ।
ਆਹੋ, ਫਿਰ ਮੈਂ ਕਰ ਲਾਂਗੇ,
ਹਾਂ, ਪਿੰਡ ਜਾ ਕੇ ਕੱਢ ਲਿਆ ਦੇ।
ਯਾਨੀ ਕਿ ਲਾਣੀਆਂ ਹੀ ਪੈਣੀਆਂ ਨੇ ਹਨਾ।
ਲਾਣੀ ਬਣੇ, ਮਾਲ ਨਹੀਂ ਖਿੱਚਣਾ ਮੈਂ ਮਸ਼ੀਨ ਨੇ।
ਅੱਛਾ, ਲੈ ਆਉਣਾ ਫਿਰ, ਹੋਰ ਕੀ ਆ। ਗ੍ਰਾਈਂਡਰ ਉਹਨਾਂ ਕੋਲ ਹੈਗਾ, ਲੈ ਕੇ ਤੇ ਸਾਰੀਆਂ ਪੱਟ ਕੇ ਹਨਾ।
ਹੂੰ,
ਨਾਟ ਤਾਂ ਖੁੱਲਣੇ ਤਾਂ ਹੈ ਕੋਈ ਨਹੀਂ ਮੈਨੂੰ ਲੱਗਦਾ, ਨਾਟ ਹੀ ਗੋਲ ਹੋਏ ਪਰ ਉੱਤੋਂ।
ਨਾਟ ਹੀ ਬੜੇ ਬਰੀਕ ਪਾਏ ਹੋਏ ਨੇ ਤੇ।
ਇੰਜਰ ਵੇਖੀ ਜਾ, ਚੈੱਕ ਕਰ। ਹਾਂ, ਇਹਦੀ ਚੱਲ ਜਾਗੇ ਜੀ ਇਹਦੀ ਹਨਾ।
ਇਹ ਤਾਂ ਠੀਕ ਹੈ ਜੀ।
ਇਹ ਉਦੋਂ ਦੀ ਲੱਗੀ ਹੋਈ, ਕਿੰਨੇ ਸੀਨ ਹੋ ਗਏ ਇਹਨੂੰ
ਨਹੀਂ, ਆਹ ਤਾਂ ਠੀਕ ਹੈ, ਆਹ ਤਾਂ ਠੀਕ।
ਤੇ ਬਾਹਰ ਕਦੋਂ ਲਿਆਂਦੀ? ਉੱਥੇ ਕਰ ਲੋਕਲ ਚਲਦੀ ਜੁਲਦੀ ਰਹੀ ਹੈ।
ਹੂੰ,
ਆ ਸਟਾਫ ਕੱਢਿਆ ਚੰਗਾ।
ਵਿਚਾਲਾ ਤੇ ਉਹ ਆਂਦਾ ਲਾ ਨਹੀਂ ਹੁੰਦੀ, ਵੈਲਡਿੰਗ ਆਣਾ ਹੈ।
ਹੂੰ, ਕੌਣ ਆਂਦਾ?
ਲਾਂਬਾ ਦਾ ਉਹ ਵਿੱਕੀ ਦਾ
ਕਿੱਥੋਂ ਆਣਾ? ਕਿੱਥੋਂ ਆਣਾ?
ਇੱਥੋਂ ਕਿਤੋਂ ਆਣਾ।
ਤੇ ਪਾਣੀ ਵਾਲੀ।
ਖਰਾਤ ਬੰਨ ਕੇ
ਹਾਂ, ਉਹ ਮੈਂ ਉਹ ਲਵਾਈਆਂ ਹਿੰਦੂ ਹੁਣ।
ਉਹ ਨਹੀਂ ਆਪਣੇ ਨਹੀਂ।
ਲਵਾਉਣੀ ਹੀ ਪੈਣੀ ਨਾ, ਇਹ ਉਹ ਆਟੋ ਲੱਗੇ ਹੁੰਦੀਆਂ ਨੇ ਇਹਨਾਂ ਦੀਆਂ।
ਉਹ ਦੂਜਾ ਨਹੀਂ ਕੰਮ ਚੱਲਦਾ, ਆਮ ਖਾਦ ਕਰਾਈਏ ਨਾ।
ਹੂੰ,
ਇਹ ਠੰਡੀ ਚੱਲਣੀ, ਠੰਡੀ।
ਕੀ ਚਾਹ
ਹੂੰ,
ਇਹਦੀ ਪੱਤੀ ਬਹੁਤ ਏ, ਇਹ ਤਾਂ ਰਹਿਣ ਦੀ ਹਨਾ, ਉਹਦੇ ਲਵਾ ਦੇਣੇ ਕੱਲੀਆਂ।
ਪੂਰਾ ਮੈਂ ਤੈਨੂੰ ਪੱਤੀ ਵਿਖਾਉਣ ਕਿ
ਅਗਨ ਗੇੜੀ।
ਗੇਟ ਤੇ।
ਇਹ ਉਹ ਕੀ ਟੁੱਟੀ ਹੈ ਉੱਥੇ ਖੜ ਖੜ ਕਰ ਕਰਦੀ ਸੀ।
ਹਾਂ, ਜਿਵੇਂ ਵੇਖ, ਛੱਡ ਦੇ, ਛੱਡ ਦੇ ਇੱਥੇ, ਛੱਡ ਦੇ।
ਬਸ ਬਸ ਬਸ, ਇਹ ਪਹਿਲਾਂ ਅਗਰ ਤੋਰੀ ਹੋਈਆਂ ਜੀ।
ਪੱਤੀ ਪਵਾ ਦੇ, ਪਵਾ ਦੇ,
ਹੈਂ, ਪਾਣੀ ਤਾਂ ਹੀ ਲੰਬੇ ਅੱਗੇ ਕੇ।
ਪਵਾ ਤੇ ਫਿਰ ਨਵੀਂ ਲਿਆ ਪਾ ਦੇ, ਨਵੀਂ ਪਾ ਦੇ।
ਹੈਂ, ਇੰਨੀ ਵੇ ਖਰਾਬ ਹੀ ਨਹੀਂ ਗਈ।
ਪਤਾ ਹੀ ਗੱਲ ਹੈ, ਹੁਣ ਜੇ ਇੱਕ ਪੱਤੀ ਨਵੀਂ ਲਾਵੇਂ ਦਾ ਉਹ ਵੇਟ ਬਣ ਜਾਣਾ ਹੈ। ਬਰਾਬਰ ਫਿਰ ਨਵੀਆਂ ਲੱਗੀਆਂ ਦਾ।
ਬਰਾਬਰ।
ਹਾਂ। ਜਾਂ ਦੋ ਬਰਾਬਰ ਨਵੀਆਂ ਕਰ ਦੇ, ਦੋ ਇਹ ਰਹਿਣ ਦੇ।
ਉਹ ਕੋਈ ਨਹੀਂ ਇੰਨਾ ਵੇਟ ਫਰਕ ਫਰਕ ਪੈਂਦਾ ਕਿ ਬਿੱਟ ਪੈ ਦਾ ਫਰਕ।
ਨਾ ਹੀ ਵੇਟ।
ਮਾੜਾ ਮਾੜਾ ਪਾ ਇਹਨਾਂ ਨਾਲ ਤਾਂ ਕੁਛ ਨਹੀਂ ਹੁੰਦਾ, ਮਾੜੀ ਜਿਹੀ ਕੰਮ ਦੀ ਹੁੰਦੀ ਮਸ਼ੀਨ, ਇਹਨਾਂ ਨਾਲ ਤਾਂ ਕੁਛ ਨਹੀਂ ਹੁੰਦਾ।
ਹੈਂ, ਮੇਰੇ ਤਾਂ ਖੋਲਦੀਆਂ ਨੇ, ਮੈਂ ਖੋਲ ਲੈਣਾ ਵੇ ਨਾੜ ਪਾ ਕੇ ਬਸ।
ਹਾਂ, ਖੁੱਲਦੀਆਂ ਤਾਂ ਮੇਰੇ ਵੀ ਨੇ।
ਤੁਹਾਡੇ ਵਿੱਚ ਨਾੜ ਨੇ, ਉਹ ਕਿਤੇ ਬੜੇ ਪੁਰਾਣੇ ਹੋਏ ਪਣੇ ਉਹ ਤਾਂ।
ਹਾਂ, ਟੁੱਟਣ ਦੇ ਉਹ
ਹੂੰ।
ਤੈਨੂੰ ਸਕੀਮ ਦੱਸ ਦਿੱਤੀ ਹੈ, ਟੁੱਟਣ ਦੇ ਤੇ ਫਿਰ ਉੱਤੇ ਵੈਲਡਿੰਗ ਕਰ ਦੇਵੀਂ।
ਉਹ ਵੱਢ ਕੇ ਨਾਲੋਂ
ਹੋਰ
ਤੇ ਵਿੱਚ ਹੀ ਹੋ ਜਾਣੀ।
ਜਾਂ ਤਾਂ ਅੱਜ ਲੈ ਆਓ ਤੇ ਫਿਰ ਉਹ ਸੋਕੀ ਦਾ ਵੈਲਡਿੰਗ ਚੁੱਕ ਲਿਆ ਉਹਦੇ।
ਆਹੋ, ਇਵੇਂ ਕਰਨੇ ਆ। ਗੈੜ ਹੁੰਦਾ ਹੁਣ ਕੀ ਕਰਨਾ ਜੇ,
ਹਾਂ, ਕੱਢਣਾ ਬਾਹਰ।
ਕੀ ਕਰਨਾ ਜਾਂਦਾ?
ਇਹਦੇ ਨੀ ਲੱਗੇ ਪੱਤਿਆਂ।
ਬਚਾ ਲਓ ਬਾਹਾਂ ਇੱਥੋਂ ਥੋੜਾ।
ਇਹਦੇ ਨਟਾਂ ਵਾਲੀ ਪੱਤੀਆਂ ਹੈਗੀਆਂ ਬਾਹਰ, ਉਹ ਨਟਾਂ ਵਾਲੀ ਹੁੰਦੀਆਂ।
ਨਹੀਂ ਗਿਆ ਨਟਾ ਨਟ ਕੋਲ ਖੁੱਲਣਗੇ ਕਿਵੇਂ? ਨਟ ਵੀ ਵਿੱਚ ਨੇ ਇਹਦੇ।
ਨਾ ਨਾ, ਚਾਰ ਸੌ ਦੇ ਬਣੇ ਪਏ ਨੇ।
ਚਲੋ ਕੰਮਾਂ ਚ ਡਬਲ ਸੀ ਨਾ।
ਚੱਲ ਚੱਕ ਪਰ ਲੱਗ। ਹਾਂ ਮੈਂ
ਕੱਢ ਦੋ, ਕੱਢ ਦੋ।
ਚੱਲ ਚੱਕ ਲਓ ਦੋਵਾਂ ਦਾ। ਇੱਥੋਂ ਚੱਕ ਹੈ ਤੇ ਉਹ ਤੋਂ ਮਤ ਕਰੋ।
ਉਹਦਾ ਚੱਕਰ ਹੈ।
ਪਿੱਛੋਂ ਚ ਗਏ, ਪਿੱਛੋਂ ਚੱਕੋ ਤੁਸੀਂ, ਅੱਗੋਂ ਹੀ ਚੱਕ ਲਾਂਗੇ।
ਪਿੱਛੋਂ ਕਿਵੇਂ ਚੱਲਣਾ ਵੇ?
ਪਿੱਛੋਂ ਹੱਥ ਪਾਣਾ।
ਇਹ ਅੱਛਾ, ਇੱਥੋਂ ਆ ਪਾਉਣਾ।
ਉਹ ਚਾਦਰ ਲੱਗੀ ਹੋਈ ਥੱਲੇ।
ਚੱਲ ਆਓ, ਮੈਂ ਆਪ ਕੀਤਾ ਚੱਲ।
ਤੂੰ ਮਾਰ ਲਾ ਲਓ, ਵਜਨ ਜੇ ਨਾ ਬਣਾ।
ਉਹ ਕੋਈ ਚੱਕਰ ਨਹੀਂ।
ਇਹ ਤੇ ਫੜ ਲਓ।
ਇੱਥੇ
ਆਹ ਲੈ, ਚਲੋ ਚੁੱਕ ਦੇ।
ਅਗਾਂਹ ਲਾ, ਚਾਬੀਆਂ ਡਿੱਗ ਪਈ, ਲੱਭਣੀਆਂ ਕੋਈ ਨਹੀਂ ਜੀ।
ਚੱਲ ਲੈ, ਚੱਲ ਚੁੱਕ ਦੇ।
ਸੰਘਣੀ ਬੜੀ ਹੈ ਨਾ।
ਕਾ ਇਹ ਵਜ੍ਹਾ ਨਹੀਂ ਬਣਾ ਪੜਾ ਤੂੰ ਵੀ ਚੱਕ ਲੈ।
ਹੂੰ, ਉਹ ਚੱਕ ਹੈ। ਉਹ ਸਾਈਡ ਲੈ ਲਓ।
ਉਹ ਤੇ ਲਾਏ ਪਰ ਬੂਗੀ ਦਾ ਮੋਢਾ ਮਾਰ ਦਿੰਦੇ।
ਉਹ ਦੋ ਹੀ ਚੱਕ ਲਈ ਨਾ।
ਵੇ ਹੁਣ ਗਾਡਰ ਕੱਢਣਾ ਕਿਵੇਂ?
ਮੈਂ ਤਾਂ ਕੱਢ ਲਓ, ਕੱਢ ਲਓ।
ਹਾਂ, ਕੱਢ ਲਈਏ।
ਹੂੰ।
ਪੱਟੀਆਂ ਨਹੀਂ ਲੱਗਣ ਦੀਆਂ।
ਹੂੰ, ਇਹ ਚੱਲਣੀ,
ਉਹ ਦੂਜੇ ਮੈਂ ਉੱਥੋਂ ਲਿਆਵਾਂ ਦੇ।
ਇਹ ਕੱਢੋਗੇ ਤੈਨੂੰ ਕਿਤੇ ਵੈਲਡਿੰਗ ਨਹੀਂ ਕਰਨੀ ਪੈਣਾ।
ਇਹ ਚੱਲਣਾ ਨਹੀਂ ਪੈਰ ਨੂੰ ਨਾ।
ਹੂੰ, ਥੋੜੇ ਬਾਹਰ ਕਰਕੇ ਵਧਾ ਕੇ ਲਾਣੀਆਂ ਪੈਣੀਆਂ ਨੇ ਫੱਟੀਆਂ।
ਨਾੜ ਜੇ। ਹਾਂ, ਉਹ ਬਿੱਟ ਦੂਜੇ ਮਿਲ ਜਾਣ ਦੰਦਰਾ ਜਾਲੀਆਂ।
ਇਹ ਨਾ ਫਿਰ ਥ੍ਰੈਸ਼ਰ ਨਾਲ ਲੱਗਣਾ, ਉਹ ਹਿਸਾਬ ਨਾਲ ਲਾਣੀ ਪੈਣੀ।
ਨਹੀਂ ਲੱਗਦੀਆਂ।
ਹੈਂ।
ਉਹ ਉਹ ਅਗਲੀ ਤਰ੍ਹਾਂ, ਪਿਛਲੀ ਤਰ੍ਹਾਂ ਉਹ ਅੱਗੇ।
ਨਹੀਂ, ਮਾੜਾ।